ਕਰ ਪੈਂਦਾ, ਇੱਕ ਰਾਜਸਥਾਨ 'ਚ ਹੋਇਆ ਸੀ।
ਅੱਛਾ।
ਵੀ ਉਹਨਾਂ ਨੇ ਨਾ ਮੁੰਡਾ ਮਾਰਿਆ ਸੀ ਨੌਜਵਾਨ। ਤੇ ਉਹ ਉਹਨਾਂ ਦੇ ਘਰੇ ਜਨਮ ਲੈ ਲਿਆ ਸੀ ਉਹਨੇ ਬਾਈ।
ਅੱਛਾ।
ਬਿਲਕੁਲ ਰੀਅਲ ਸਟੋਰੀ ਹੈ।
ਠੀਕ ਆ।
ਉਹਨਾਂ ਦੇ ਘਰੇ ਜਨਮ ਲੈ ਕੇ ਕਹਿੰਦੇ ਤੇ ਉਹ ਤੋਂ ਬਦਲੇ ਲੈਂਦਾ ਰਿਹਾ, ਸਾਰੇ ਪੈਸੇ ਲਵਾਤੇ ਉਹਦੇ। 18 ਸਾਲਾਂ ਦਾ ਹੋ ਕੇ ਮੌਤ ਹੋਈ ਸੀ।
ਅੱਛਾ।
ਫਿਰ ਦੱਸ ਕੇ ਮਰਿਆ, ਉਹਨੂੰ ਕਹਿੰਦਾ ਮੈਂ ਉਹੀ ਆ।
ਅੱਛਾ।
ਲੇਖਾ ਜੋਖਾ ਲੈਣ ਆਏ ਤੇਰੇ ਘਰੇ।
ਹਾਂ।
ਆਈਂ ਕਹਿੰਦਾ ਕਿਸੇ ਜ਼ਿਮੀਂਦਾਰ ਦੇ ਦੋ ਪੁੱਤ ਸੀ। ਇੱਕ ਤਾਂ ਹੁਸ਼ਿਆਰ ਸੀਗਾ।
ਅੱਛਾ।
ਤੇ ਇੱਕ ਨਲਾਇਕ ਸੀ। ਜਿਹੜਾ ਨਲਾਇਕ ਸੀ ਜਾਣੀ ਉਹ ਸਮਾਨ ਸਮੂਨ ਵੀ ਚੱਕ ਲਿਆਉਂਦਾ ਸੀ ਕਿਸੇ ਨਾ ਕਿਸੇ ਦਾ, ਚੋਰੀ ਚੋਰੀ ਵੀ ਕਰਦਾ ਸੀ।
ਅੱਛਾ।
ਪਰ ਕਹਿੰਦੇ ਚੰਗਾ ਉਹਨੂੰ ਸੀ। ਇੱਕ ਵਾਰੀ ਕੰਜਰ ਦੇ ਨੇ ਕਹਿੰਦੇ ਕਦੇ ਇੱਕ ਗਾਂ ਸੀਗੀ ਨਵੀਂ ਸੂਈ, ਬੱਚਾ ਛੋਟਾ ਜਿਹਾ ਸੀਗਾ, ਦੁੱਧ ਚੁੰਘਦਾ ਸੀ ਉਹਦਾ ਬੱਚਾ ਵਿਚਾਰੀ ਦਾ।
ਅੱਛਾ।
ਉਹਦੇ ਟੰਬਾ ਮਾਰਿਆ, ਉਹ ਮਾਰ ਦਿੱਤਾ।
ਅੱਛਾ।
ਇੱਕ ਵਾਰੀ ਹਿਰਨ ਤੇ ਹਿਰਨੀ ਆਏਂ ਭੱਜੇ ਜਾਣ ਖੇਤ ਦੀ, ਮਗਰ ਉਹਨਾਂ ਦਾ ਬੱਚਾ ਸੀਗਾ, ਉਹ ਚੱਕਤਾ।
ਅੱਛਾ।
ਕਿਉਂਕਿ ਉਹ ਸੀ ਇਹੋ ਜਿਹਾ, ਮਤਲਬ ਪਾਪ ਹੀ ਕਰੀ ਜਾਂਦਾ ਸੀ। ਐਂਡ ਤੇ ਉਹਦਾ ਦਿਮਾਗ ਘੁੰਮ ਗਿਆ ਤੇ ਸਾਧ ਹੋ ਗਿਆ।
ਅੱਛਾ।
ਬਿਲਕੁਲ ਸਾਧ ਹੋ ਗਿਆ।
ਮੁੰਡੇ ਦਾ?
ਹਾਂ, ਉਹ ਕਹਿੰਦਾ ਵੀ ਮਾੜਾ ਕੰਮ ਕਰਨਾ ਹੀ ਨਹੀਂ।
ਠੀਕ ਆ।
ਮਤਲਬ ਕਿ ਇੰਨਾ ਕੁ ਹੋ ਗਿਆ ਵੀ ਜਾਣੀ ਸੂਈ ਉੱਤੇ ਕਤੂਰੇ ਸੀ।
ਰੱਬ ਵਾਲੇ ਪਾਸੇ ਨੂੰ
ਉਹਨੂੰ ਰੋਟੀਆਂ ਪਾ ਕੇ ਆਉਣੀਆਂ ਡੇਲੀ।
ਅੱਛਾ।
ਜੇ ਦੋ ਰੋਟੀਆਂ ਖਾਣੀਆਂ, ਇੱਕ ਰੋਟੀ ਚੂਰ ਕੇ ਜੇਬ 'ਚ ਪਾ ਲੈਣੀ, ਜਾਨਵਰਾਂ ਨੂੰ ਪਾਉਣੀ, ਕੁੱਤਿਆਂ ਨੂੰ ਪਾਉਣੀ। ਮਤਲਬ ਪੂਰਾ ਹੀ ਸਧਾਰਨ ਜੀਵਨ ਕਰ ਲਿਆ ਉਹਦਾ।
ਅੱਛਾ।
ਚੋਰੀ ਚਾਰੀ ਤਾਂ ਛੱਡ, ਜਾਣੀ ਮਾੜਾ ਕੰਮ ਹੀ ਕਰਨੋਂ ਹਟ ਗਿਆ।
ਠੀਕ ਆ।
ਤੇ ਪ੍ਰਮਾਤਮਾ ਨੇ ਵੇਖ ਲਿਆ ਵੀ ਐਸੀ ਉਹ ਤੇ ਕਿਰਪਾ ਕਰੀ ਕਿ ਉਹਦਾ ਵਿਆਹ ਹੋ ਗਿਆ।
ਅੱਛਾ।
ਵਿਆਹ ਹੋਇਆ ਜਦੋਂ ਤੇ ਬੱਚਾ ਨਾ ਹੋਇਆ ਬਹੁਤ ਸਾਲ। ਹੁਣ ਦੋਨੇ ਜੀ ਇੰਨੀ ਸੇਵਾ ਕਰਦੇ ਆ, ਰੋਟੀ ਵੀ ਖਵਾਉਂਦੇ ਆ ਸਭ ਨੂੰ, ਹਨਾ। ਇੱਕ ਦਿਨ ਪ੍ਰਮਾਤਮਾ ਕਹਿੰਦੇ ਪੰਡਤ ਦਾ ਰੂਪ ਧਾਰਨ ਕਰਕੇ ਸੜਕ 'ਚ ਬੈਠ ਗਿਆ, ਉਹ ਖੇਤ ਨੂੰ ਰੋਟੀਆਂ ਲਈ ਜਾਂਦੀ ਸੀ।
ਅੱਛਾ।
ਕਹਿੰਦਾ ਭਾਈ ਭੁੱਖ ਲੱਗੀ ਆ। ਉਹ ਕਹਿੰਦੀ ਬਾਬਾ ਜੀ ਛਕੋ ਪ੍ਰਸ਼ਾਦਾ। ਕਹਿੰਦਾ ਪਹਿਲਾਂ ਉਹਨੂੰ ਛਕਾ ਭਾਈ, ਜਿਹੜਾ ਸਵੇਰ ਦਾ ਵਿਚਾਰਾ ਉੱਥੇ ਟੱਕਰਾਂ ਮਾਰਦਾ, ਬਾਅਦ 'ਚ ਮੈਨੂੰ ਛਕਾ ਦੇ।
ਹਾਂ,
ਉਹ ਕਹਿੰਦੀ ਬਾਬਾ ਜੀ ਹੁਣੇ ਆਈ। ਉਹ ਜਦੋਂ ਖੇਤ ਗਈ, ਉਹ ਕਹਿੰਦੀ ਵੀ ਗੱਲ ਆ, ਮੈਨੂੰ ਰਾਹ 'ਚ ਕੋਈ ਸਾਧੂ ਮਿਲੇ ਵਿਚਾਰੇ, ਵੀ ਉਹ ਭੁੱਖੇ ਆ। ਉਹ ਕਹਿੰਦਾ ਰੱਖ ਦੇ ਰੋਟੀਆਂ, ਭੱਜ ਜਾ ਭਾਗਵਾਨੇ, ਪਹਿਲਾਂ ਰੋਟੀਆਂ ਲਾਹ ਕੇ ਉਹਨਾਂ ਨੂੰ ਖਵਾ।
ਹਾਂ।
ਉਹਨੇ ਰੋਟੀ ਖਵਾਈ ਸਾਧੂ ਨੂੰ, ਰੋਟੀ ਖਵਾ ਕੇ ਉਹ ਕਹਿੰਦਾ ਲੈ ਭਾਈ, ਕਹਿੰਦਾ ਐਸੇ ਤਰੀਕ ਨੂੰ ਅੱਜ ਤੋਂ ਇੱਕ ਸਾਲ ਨੂੰ ਤੇਰੇ ਘਰੇ ਬੇਟਾ ਹੋਊਗਾ।
ਹਾਂ।
ਤੇ ਨਾਮਕਰਨ ਨਾ ਕਰਿਓ, ਉਹ ਅਸੀਂ ਕਰਾਂਗੇ।
ਅੱਛਾ।
ਉਹ ਕਹਿੰਦੀ ਜੀ ਨਾਮਕਰਨ ਤੁਸੀਂ ਕਰੋਗੇ, ਪਰ ਮਿਲੋਗੇ ਕਿੱਥੇ?
ਹਾਂ।
ਉਹ ਕਹਿੰਦਾ ਜਿੱਦੇ ਬੇਟਾ ਹੋਇਆ ਤੁਹਾਡੇ ਖੂਹ ਤੇ ਮਿਲਾਂਗੇ।
ਹਾਂ।
ਜਿਹੜਾ ਤੁਸੀਂ ਖੂਹ ਪੱਟਿਆ ਨਾ ਉਹ ਖੇਤ, ਉੱਥੇ ਹੀ ਮਿਲਾਂਗੇ ਖੂਹ ਤੇ।
ਉਸੇ ਜਗ੍ਹਾ ਤੇ।
ਉਹ ਕਹਿੰਦੇ ਵੀ ਠੀਕ ਹੈ। ਉਹੀ ਗੱਲ ਆ, ਉਹ ਪੂਰੇ ਸਾਲ ਨੂੰ ਬੱਚਾ ਹੋਇਆ।
ਅੱਛਾ।
ਉਹ ਕਹਿੰਦੇ ਵੀ ਭੱਜ ਜਾ ਬਾਬੇ ਕੋਲੇ ਜਾ। ਬਾਬੇ ਕੋਲੇ ਆਇਆ, ਉਹ ਕਹਿੰਦਾ ਜੀ ਹੁਕਮ, ਵੀ ਬੇਟਾ ਹੋਇਆ। ਉਹ ਕਹਿੰਦਾ ਉਹਨੂੰ ਮਾਰ ਕੇ ਨਾ ਖੱਬੇ ਪਾਸੇ ਖੂੰਜੇ ਨਾਲ ਨੱਪ ਦੇ ਘਰੇ।
ਉਹ ਕਹਿੰਦਾ ਜੀ 7 ਬੱਚੇ। ਉਹਨੇ ਬੱਚੇ ਦਾ ਗਲ ਘੁੱਟ ਕੇ ਜਾ ਕੇ ਮਾਰਿਆ। ਫੇਰ ਆ ਗਿਆ ਭੱਜ ਕੇ। ਉਹ ਕਹਿੰਦਾ ਬਾਬਾ ਜੀ ਹੁਣ? ਕਹਿੰਦਾ ਵੀ ਹੁਣ ਇਸੇ ਦਿਨ ਨੂੰ ਫੇਰ ਬੱਚਾ ਹੋਊ ਤੇਰੇ, ਇੱਥੇ ਹੀ ਫੇਰ ਆ,
ਇਸੇ ਜਗ੍ਹਾ ਤੇ
ਫੇਰ ਆ ਜੀ। ਉਹ ਕਹਿੰਦਾ ਠੀਕ ਹੈ ਜੀ। ਬੇਟਾ ਹੀ ਫੇਰ ਹੋਇਆ।
ਅੱਛਾ।
ਫੇਰ ਗਿਆ ਭੱਜਿਆ ਉਹ।
ਹਾਂ।
ਉਹ ਕਹਿੰਦਾ ਵੀ ਐਂ ਕਰ, ਕਹਿੰਦਾ ਵੀ ਉਹਦਾ ਮਾਰ ਕੇ ਉਹਨੂੰ ਸੱਜੇ ਪਾਸੇ ਗੁੱਠ ਨਾਲ ਨੱਪ ਦੇ, ਮੇਰੇ ਕੋਲ ਹੀ ਫੇਰ ਆ ਜੀ।
ਅੱਛਾ।
ਉਹ ਮਾਰ ਕੇ ਨੱਪ ਕੇ ਫੇਰ ਭੱਜਿਆ ਬਾਬੇ ਕੋਲ। ਲੈ ਬਾਬਾ ਕਹਿੰਦਾ ਹੁਣ ਆਉਂਦੇ ਸਾਲ ਨੂੰ ਇਸ ਦਿਨ ਨੂੰ ਹੀ ਫੇਰ ਬੇਟਾ ਹੋਊ, ਫੇਰ ਮੇਰੇ ਕੋਲੇ ਆ ਜੀ।
ਅੱਛਾ।
ਉਹ ਜਦੋਂ ਤੀਜਾ ਬੇਟਾ ਹੋਇਆ ਫੇਰ ਗਿਆ ਉਹਦੇ ਕੋਲੇ। ਉਹ ਕਹਿੰਦਾ ਜੀ ਹੁਣ ਹੁਕਮ। ਉਹ ਕਹਿੰਦਾ ਹੁਣ ਉਹਨੂੰ ਨੁਹਾ ਧੁਆ ਕੇ ਮੰਜੇ ਤੇ ਪਾ ਦੇ, ਉਹ ਆਪੇ ਹੀ ਬੋਲੂ।
ਅੱਛਾ।
ਜਾ ਵੀ ਮੈਂ ਕੌਣ ਆ। ਉਹੀ ਗੱਲ ਆ। ਉਹਨੇ ਬੱਚਾ ਨੁਹਾ ਧੁਆ ਕੇ, ਉਹ ਕਹਿੰਦਾ ਭਗਵਾਨ ਨੇ ਇਹ ਆਪਣਾ ਮੰਜੇ ਤੇ ਪਾਤਾ ਜਦੋਂ, ਤੇ ਬੱਚੇ ਨੇ ਫਿਰ ਉਹ ਕਹਿੰਦਾ ਬੋਲ ਭਗਤਾ। ਉਹ ਕਹਿੰਦਾ ਬੋਲਣਾ ਕੀ ਹੈ, ਜਿਹੜਾ ਪਹਿਲਾਂ ਤੇਰੇ ਘਰੇ ਪੈਦਾ ਹੋਇਆ ਸੀ ਉਹ ਗਾਂ ਦਾ ਬੱਚਾ ਸੀ,
ਉਹ ਜਿਹੜਾ ਮਾਰਿਆ ਸੀ।
ਜਿਹੜਾ ਮਾਰਿਆ ਸੀ।
ਅੱਛਾ।
ਜਿਹੜਾ ਦੂਜਾ ਹੋਇਆ ਸੀ ਉਹ ਸੀਗਾ ਹਿਰਨੀ ਦਾ ਬੱਚਾ।
ਹਾਂ। ਹਾਂ।
ਠੀਕ ਹੈ।
ਹਾਂ।
ਮਤਲਬ ਇਨਸਾਨ ਪਾਪ ਤਾਂ ਕਰ ਬਹਿੰਦਾ, ਪਰ ਉਹ ਅੱਗੇ ਆਉਂਦਾ, ਘਰੇ ਆ ਜਾਂਦਾ।
ਹਾਂ।
ਵੀ ਉਹ ਉਹਦਾ ਬੱਚਾ ਸੀ।
ਹਾਂ।
ਉਹਨੇ ਤੈਨੂੰ ਐਂ ਖੱਜਲ ਕਰਨਾ ਸੀ, ਹਿਰਨੀ ਵਾਲੇ ਬੱਚੇ ਨੇ 18 ਸਾਲਾਂ ਦਾ ਹੋ ਕੇ ਪੂਰਾ ਹੋਣਾ ਸੀ।
ਹਾਂ।
ਫਿਰ ਤੇਰੇ ਪੈਸੇ ਲਵਾਉਣੇ ਸੀ, ਤੂੰ ਕਹਿਣਾ ਦਿੱਤਾ ਕਿਉਂ?
ਪਹਿਲਾਂ ਹੀ ਕਰਮ ਕਟਾ ਦੇ ਉਹਦੇ।
ਹਾਂ, ਮੈਂ ਉਸ ਕੁੱਤੀ ਦਾ ਬੱਚਾ ਜਿਹਨੂੰ ਤੂੰ ਰੋਟੀਆਂ ਪਾਉਂਦਾ ਹੁੰਦਾ ਸੀ।
ਅੱਛਾ।
ਠੀਕ ਹੈ।
ਹਾਂ।
ਹੁਣ ਤੇਰੇ ਪਾਪ ਹੈ ਜਿਹੜੇ ਉਹ ਕੱਟੇ ਗਏ, ਹੁਣ ਤੈਨੂੰ ਕੋਈ ਦੁੱਖ ਨਹੀਂ ਆਊਗਾ।
ਹਾਂ।
ਮਤਲਬ ਕਿ ਉਹਨੇ ਇਹ ਸਿੱਖਿਆ ਹੈ ਕਿ ਜੇ ਉਹਨੇ ਰੱਬ ਨੂੰ ਮੰਨਿਆ, ਉਹਦੀ ਭਗਤੀ ਕਰੀ, ਚੰਗੇ ਕੰਮ ਕਰੇ, ਪੁੰਨ ਕਰੇ, ਤਾਂ ਉਹਦੇ ਜਿਹੜੇ ਪਾਪ ਸੀ ਸਾਰੇ ਕੱਟੇ ਗਏ।
ਹਾਂ। ਹੂੰ। ਹੂੰ।
ਤੇ ਨਹੀਂ ਰਾਜਸਥਾਨ 'ਚ ਕਹਿੰਦੇ ਲੇਲੜੀਆਂ ਕਢਾਤੀਆਂ ਸੀ ਉਹ ਪਰਿਵਾਰ ਦੀਆਂ 18 ਸਾਲ ਤੱਕ ਬੱਚੇ।
ਅੱਛਾ।
ਮੈਂ ਕਹਿੰਦਾ ਰੁਪਈਆ ਰੁਪਈਆ ਲਾਤਾ ਉੱਤੇ। ਅਖੀਰ ਉਹਨੇ ਕਿਹਾ, ਕਹਿੰਦਾ ਅੱਜ ਪਾਪਾ ਮੈਂ ਚਲੇ ਜਾਣਾ, ਅੱਜ ਨਹੀਂ ਮੈਂ ਬਚਦਾ। ਉਹ ਕਹਿੰਦਾ ਵੀ ਤੈਨੂੰ ਕੀ ਲੱਗਦਾ? ਕਹਿੰਦਾ ਬਸ, ਕਹਿੰਦਾ ਆਹੀ ਰੁਪਈਏ ਰਹਿੰਦੇ ਸੀ ਜਿਹੜੇ ਤੂੰ ਲਾਤੇ ਮੇਰੇ ਤੇ।
ਇਹ ਸੁਣੀ ਹੋਈ ਹੈ ਗੱਲ ਮੈਂ ਪਹਿਲਾਂ ਵੀ ਸੁਣੀ।
ਹਾਂ, ਇਹ ਮੈਂ ਪਾਈ ਵੀ ਸੀ, ਮੈਂ ਉਹ ਪਿੰਡ ਵੀ ਗਿਆ ਰਾਜਸਥਾਨ ਦੇ।
ਅੱਛਾ।
ਉਹ ਕਹਿੰਦਾ ਵੀ ਮੈਂ ਤੇਰਾ ਲੇਖਾ ਜੋਖਾ ਹੀ ਪੂਰਾ ਕਰਨਾ ਸੀ। ਇਹ ਨਾ ਗੱਲਾਂ ਹੁੰਦੀਆਂ, ਜੇ ਬੰਦਾ ਪਾਪ ਕਰਦਾ ਤਾਂ ਅੱਗੇ ਆਉਂਦਾ, ਜੇ ਬੰਦਾ ਪੁੰਨ ਕਰਦਾ ਤਾਂ ਅੱਗੇ ਆਉਂਦਾ। ਜੇ ਬੰਦਾ ਪਾਪ ਨਹੀਂ ਕਰਦਾ, ਪੁੰਨ ਨਹੀਂ ਕਰਦਾ, ਨਾਸਤਿਕ ਹੈ, ਰੱਬ ਨੂੰ ਨਹੀਂ ਮੰਨਦਾ, ਫਿਰ ਉਹ ਕਹਿੰਦੇ ਵੀ ਰੱਬ ਨੇ ਕੋਈ ਸਜ਼ਾ ਨਹੀਂ ਦੇਣੀ ਹੁੰਦੀ। ਫਿਰ ਰੱਬ ਨੇ ਜਿਹੜੇ ਆਉਣ ਵਾਲੇ ਉਹਦੇ ਪਾਪ ਉਹ ਨਹੀਂ ਕੱਟਣੇ। ਆਪਦੇ ਬਲ ਜੀਵੇ ਤੇ ਆਪਦੇ ਬਲ ਮਰੇ, ਉਹ ਗੱਲ ਬਣ ਜਾਂਦੀ ਹੈ।
ਬਿਲਕੁਲ ਸਹੀ ਗੱਲ।
ਹਨਾ?
ਹਾਂ।
ਤੇ ਇੱਕ ਮੇਰੇ ਹੁਣ ਤੇਰੇ ਵਾਲੀ ਗੱਲ ਯਾਦ ਆ ਗਈ, ਉਹ ਹਾਸੇ ਵਾਲੀ। ਕੇਰਾਂ ਚੰਡੀਗੜ੍ਹ ਹੁੰਦਾ ਸੀ ਬਾਈ।
ਹਾਂ।
ਤੇ ਸਾਡਾ ਇੱਕ ਚੀਫ ਗੈਸਟ ਸੀ, ਮੈਂ ਨਾਂ ਤਾਂ ਨਹੀਂ ਲੈਣਾ।
ਹਾਂ।
ਮੇਰੀ ਡਿਊਟੀ ਲੱਗ ਗਈ ਉਹਨਾਂ ਨੂੰ ਲਿਆਉਣ ਤੇ, ਵੈਸਟਰਨ ਕਾਰ ਸੀ, ਮੈਂ ਡਰਾਈਵਰ ਸੀ।
ਤਹਿਸੀਲਦਾਰ ਸੀਗਾ ਮੈਨੂੰ ਲੱਗਦਾ।
ਹਾਂ, ਉਹ ਬੋਲਦਾ ਨਹੀਂ ਹੁੰਦਾ ਸੀ।
ਜਮਾ ਹੀ ਨਹੀਂ ਸੀ ਬੋਲਦਾ।
ਜਮਾ ਹੀ ਨਹੀਂ ਬੋਲਦਾ ਸੀ।
ਹਾਂ।
ਹੁਣ ਸਾਡੀ ਤਾਂ ਡਿਊਟੀ ਲੱਗ ਜਾਂਦੀ ਸੀ ਉਦੋਂ, ਚੱਲ ਵੀ ਤੂੰ ਜਾ ਕੇ ਆਈ, ਨਾਲ ਡਰਾਈਵਰ ਹੈ ਨਹੀਂ।
ਹਾਂ।
ਤੇ ਉਹਨਾਂ ਨੇ ਮੈਂ ਕਈ ਵਾਰੀ ਅੱਗੇ ਵੀ ਲੱਗਿਆ, ਉਹਨੇ ਚੁੱਪ ਕਰਕੇ ਮਗਰ ਬਹਿ ਕੇ ਬਾਰੀ ਮਾਰ ਕੇ ਠਾਹ ਦੇਣੀ, ਨਾ ਉਹਨੇ ਕਹਿਣਾ ਚਲੋ ਨਾ ਰੁਕ ਜਾਓ।
ਹਾਂ।
ਬਸ ਡਰਾਈਵਰ ਨੂੰ ਦੱਸਿਆ ਹੁੰਦਾ ਸੀ ਫਲਾਣੇ ਥਾਂ ਜਾਣਾ, ਬਸ ਤੁਰ ਪੈਣਾ। ਉਹ ਨਹੀਂ ਦੱਸਦਾ ਸੀ ਜਮੇ, ਨਾ ਬੁਲਾਉਂਦਾ ਸੀ ਤੇ ਨਾ ਆਪਾਂ ਸ਼ੀਸ਼ੇ ਵਿੱਚ ਦੀ ਝਾਕਦੇ ਸੀ ਉਹਦੇ ਵੱਲ ਵੀ ਕੀ ਪਤਾ ਕੀ ਬੋਲੂ।
ਹੂੰ। ਹੂੰ।
ਮੈਂ ਚੰਡੀਗੜ੍ਹ ਗੱਡੀ ਲਾਈ ਬੈਕ ਕਰਕੇ ਹਨਾ, ਤੇ ਉਹਨੇ ਬਈ ਜਦੋਂ ਵਿੱਚ ਬਹਿ ਗਿਆ, ਬਾਰੀ ਮਾਰੀ, ਮੈਂ ਤੁਰ ਪਿਆ।
<laughs> ਹੂੰ।
ਮੈਂ ਲੁਧਿਆਣੇ ਆ ਗਿਆ।
ਹੂੰ।
ਉਹ ਹਾਰ ਲਈ ਖੜੇ ਮੂਹਰੇ, ਉਹਨਾਂ ਨੇ ਆਖਿਆ ਵੀ ਹੁਣ ਬਸ ਚੀਫ ਗੈਸਟ ਆ ਗਿਆ, ਹਾਰ ਪਾਉਣੇ ਆ, ਤਾੜੀਆਂ ਮਾਰਾਂਗੇ।
ਚੀਫ ਗੈਸਟ ਸੀਗਾ ਉਹ। ਹੂੰ। ਹੂੰ।
ਠੀਕ ਹੈ ਜੀ।
ਮੈਂ ਲਿਆ ਕੇ ਗੱਡੀ ਬੈਕ ਕਰਕੇ ਲਾਤੀ। ਮੈਂ ਕਿਹਾ ਮੈਂ ਬੈਠਾ ਹੈ, ਉਹ ਸਾਰੇ ਮੇਰੇ ਵੱਲ ਝਾਕਣ ਆਏ।
ਹੂੰ। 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 ਹੂੰ।
ਮੈਂ ਕਿਹਾ ਉਤਰਦਾ ਹੀ ਨਹੀਂ। ਉਦੋਂ ਨੂੰ ਮਗਰ ਹੁੰਦੀ ਆ ਵੀ ਵੂ ਵੂ ਵੂ। ਮੈਂ ਕਿਹਾ ਦੂਜੇ ਅਫਸਰ ਨੂੰ ਉਡੀਕਦਾ, ਇੱਕ ਹੋਰ ਆਉਂਦਾ।
ਹੂੰ। ਹਾਂ।
ਇੱਕ ਹੋਰ ਗੱਡੀ ਆਉਂਦੀ।
ਹਾਂ।
ਦੇਖਿਆ ਤਾਂ ਮੂਹਰੇ ਪ੍ਰਾਹੁਣਾ ਸਾਹਿਬ ਆ ਗਏ।
ਹੂੰ।
ਮੈਂ ਕਿਹਾ ਇਹ ਕਿੱਧਰ ਆਉਂਦਾ?
ਹਾਂ।
ਤੇ ਚੱਲ ਉਦੋਂ ਉਤਰਿਆ ਆ ਉਹ, ਮੈਂ ਨਹੀਂ ਧਿਆਨ ਧੂਣ ਦਿੱਤਾ।
ਹਾਂ। ਹੂੰ।
ਅੱਛਾ ਜੀ।
ਤੇ ਜਦੋਂ ਉਤਰ ਗਏ ਤੇ ਉਹਨਾਂ ਨੇ ਹਾਰ ਹੂਰ ਪਾਏ ਤੇ ਮੇਰੇ ਨਾਂ ਝਾਕੇ ਹੂੰ।
ਚਾੜਾ ਕੱਢੇ ਇਹਦੇ ਲਈ। ਹੂੰ।
ਇਹਨੂੰ ਮੈਂ ਕਿਹਾ ਕੀ ਗੱਲ ਹੈ?
ਹੂੰ।
ਕਹਿੰਦਾ ਕਿਉਂ? ਮੈਂ ਕਿਹਾ ਮੇਰੇ ਲਈ ਇੰਨਾ ਪੁੱਠਾ ਕਦੋਂ ਝਾਕਦਾ? ਕਹਿੰਦਾ ਕੱਲਾ ਟੇਚੀ ਲੈ ਕੇ ਆ ਗਿਆ।
<laughs>
ਮੈਂ ਕਿਹਾ ਸਹੁੰ ਖਾ। ਕਹਿੰਦਾ ਉਹਨੇ ਤਾਂ ਟੇਚੀ ਰੱਖ ਕੇ ਬਾਰੀ ਮਾਰੀ, ਉਹ ਤਾਂ ਅੰਦਰ ਗਿਆ ਸੀ। ਕਹਿੰਦਾ ਤੂੰ ਕੱਲਾ ਟੇਚੀ ਲੈ ਕੇ ਭਜਾਤੀ ਕੰਜਰ ਦਿਆ।
ਹਾਂ, ਸਹੀ ਗੱਲ ਆ ਇਹ।
ਅੱਛਾ, ਨਹੀਂ ਹੋਈ, ਉੱਥੇ ਹੀ ਰਹਿ ਗਿਆ।
ਹੋਰ ਤੇ ਮੈਂ ਜੇ ਮੈਨੂੰ ਪਹਿਲਾਂ ਪਤਾ ਲੱਗ ਗਿਆ ਮਗਰ ਹੈ ਹੀ ਨਹੀਂ,
ਸੱਚੀ ਗੱਲ ਆ। ਹਾਂ।
ਹਾਂ।
ਮੈਂ ਐ ਸੋਚਣਾ ਸੀ ਵੀ ਰਾਹ 'ਚ ਡਿੱਗ ਕਿੱਥੇ ਪਿਆ ਯਾਰ, ਉੱਥੋਂ ਤਾਂ ਬੈਠਾ
ਹੂੰ।
ਹਾਂ
ਹੈਨਾ।
ਬਾਈ ਚਾਂਸ ਗੱਡੀ ਨਾ ਹੁੰਦੀ, ਉਹ ਤਹਿਸੀਲਦਾਰ ਦੀ ਕੁੱਤੇ ਖਾਣੀ ਬਹੁਤ ਹੋਣੀ ਸੀ ਵਿਆਹ 'ਚ।
ਹਾਂ। ਹੂੰ। ਹੂੰ।
ਹਾਂ
ਪਹਿਲੀ ਗੱਲ ਤਾਂ ਇਹਦੇ ਗਲ ਪੰਗਾ ਪੈ ਜਾਣਾ ਸੀ ਵੀ ਤੂੰ ਸਿੱਟ ਕੇ ਕਿੱਥੇ ਆਇਆ।
ਹਾਂ, ਹੁੰਦਾ ਯਾਰ, ਉਹਨਾਂ ਨੇ ਕਹਿਣਾ ਗਿਆ ਕਿੱਧਰ
ਹਾਂ।
ਪਤਾ ਲੱਗਦਾ ਨਹੀਂ, ਕਹਿੰਦਾ ਕਿੱਧਰ ਗਿਆ।
ਸਾਹਿਬ, ਕੱਲਾ ਟੇਚੀ ਲਈ ਫਿਰਦਾ ਉਹਦਾ।
ਹਾਂ। ਮੈਂ ਇਹਨੂੰ ਆਖਿਆ, ਮੈਂ ਕਿਹਾ ਗੱਡੀ ਦੇ ਵਿੱਚ ਮਾੜੀ ਮੋਟੀ ਮਗਰ ਨਿਗਾਹ ਮਾਰੀ ਆ, ਮਗਰ ਬੈਠਾ ਬੰਦਾ ਦੇਖਦਾ ਵੀ ਮਗਰ ਹੈਗਾ ਬੰਦਾ।
ਹਾਂ, ਹੈਗਾ। ਹਾਂ, ਉਹ ਵੈਸੇ।
ਠੀਕ ਹੈ, ਇਹਨੇ ਤਾਂ ਪਤਾ ਨਹੀਂ ਸਾਈਡ ਸੀਸਾ ਹੀ ਪਤਾ ਨਹੀਂ ਪੁੱਠਾ ਕਰਤਾ ਤਾਂ ਨੂੰ।
ਹੂੰ।
ਮੈਂ ਨਹੀਂ ਵੇਖਿਆ ਉਹ ਯਾਰ, ਫਿਰ ਭੈੜਾ ਸੀ ਜਦੋਂ ਬੋਲਦਾ ਹੀ ਨਹੀਂ ਸੀ।
ਅੱਛਾ ਜੀ।
ਮੈਂ ਕਿਹਾ ਬੁਲਾ ਕੇ ਵੀ ਕੀ ਲੈਣਾ।
ਉਹ ਬੋਲਦਾ ਹੀ ਨਹੀਂ ਹੋਣਾ ਜਮਾਂ ਹੀ।
ਜਮਾ ਹੀ ਨਹੀਂ ਸੀ ਬੋਲਦਾ ਉਹ।
ਅੱਗੇ ਵੀ ਕਿਤੇ ਜਦੋਂ ਜਾਂਦੇ ਹੁੰਦੇ ਆ, ਬਸ ਚੁੱਪ ਕਰਕੇ ਬਹਿ ਜਾਂਦਾ ਸੀ।
ਇਹਨੂੰ ਕਰੀ ਜਾਂਦਾ ਸੀ ਰਾਜ, ਇਹ ਕਹਿੰਦਾ ਮੈਨੂੰ ਇਹਨੂੰ ਕਰੀ ਜਾਵੇ ਰਾਜ, ਕਹਿੰਦਾ ਖਿੱਚੀ ਚੱਲ, ਖਿੱਚੀ ਚੱਲ, ਖਿੱਚੀ ਚੱਲ।
ਹੂੰ। ਉਹ ਮੈਂ ਤਾਂ ਆਖਿਆ ਚੱਲ ਰਲਾ ਦੂੰਗਾ ਮੈਂ ਗੱਡੀ, ਮਾਸਟਰ ਗੱਡੀ ਹੁੰਦੀ ਸੀਗੀ, ਮੈਂ ਕਿਹਾ ਚੱਲ ਮੈਂ ਨਾਲ ਭਜਾ ਕੇ ਰਲਾ ਦੂੰ ਤੇ ਇਹ ਮੈਂ ਕਿਹਾ ਉੱਥੇ ਚੜਾ ਦੂੰਗਾ ਇਹਨੂੰ।
ਹਾਂ, ਜਾ ਕੇ ਸੱਗ ਲਾ ਦੂੰ।
ਇਹ ਨਹੀਂ ਤਾਂ ਪਤੰਦਰ ਨੇ ਨੱਪੀ ਗਿਆ, ਤਾਂ ਭੱਜਦੀ ਬਹੁਤ ਹੁੰਦੀ ਗੱਡੀ ਮਾਸਟਰ ਗੱਡੀ ਤਾਂ।
ਬਿਲਕੁਲ।
ਉਹ ਪੈਟਰੋਲ ਹੁੰਦੀਆਂ ਯਾਰ, ਉਹ ਆਉਂਦੀਆਂ ਗੋਲੀ ਵਾਂਗੂ।
ਹਾਂ, ਤੇ ਹੋਰ ਇਹ ਤਾਂ ਦਾਹ ਹੀ ਨਹੀਂ ਦਿੱਤੀ ਕਿ ਰਲੇ ਹੀ ਨਹੀਂ ਨਾਲ। ਇਹ ਤਾਂ ਉੱਥੇ ਲਿਜਾ ਕੇ ਕੰਜਰ ਦੇ ਨੇ ਜਾ ਕੇ ਜਿੱਥੇ ਉਹ ਖੜੇ ਸੀਗੇ ਮੂਹਰੇ ਲੈਣ ਲਈ, ਉੱਥੇ ਵਿੱਚ ਚੜਾਤੀ
ਇਹ ਉਹ
ਵਿਆਹ ਵਾਲੇ
ਗੱਡੀ ਲਿਆ ਕੇ।
ਹਾਂ, ਮੈਂ ਤਾਂ ਕਿਹਾ ਚੱਲ ਤਾੜੀਆਂ ਮਰਵਾਵਾਂ, ਹਾਰ ਪਵਾਵਾਂ ਇਹਦੇ,
ਹਾਂ।
ਹਾਰ ਪਾਉਣਗੇ
ਹੂੰ।
ਤੇ ਮੈਨੂੰ ਕੀ ਪਤਾ।
ਖੜਾ ਉੱਥੇ ਝਾਕੀ ਜਾਂਦਾ, ਫਿਰ ਇਹ ਵੀ ਨਹੀਂ ਦੇਖਦਾ ਵੀ ਬਾਰੀ ਖੋਲ ਦਿਆਂ ਮੈਂ ਉਹਦੀ।
ਵੀ ਅੰਦਰੋਂ ਬਾਰੀ ਖੋਲਦਾ ਨਿਕਲੇ ਨਾ।
ਮੈਂ ਕਿਹਾ ਹਜੇ ਕੋਈ ਗੱਲ ਆ, ਉਹ ਸਾਰੇ ਖੜੇ ਆ, ਮੈਂ ਕਿਹਾ ਮੇਰੇ ਵੱਲ ਵੇਂਹਦੇ ਆ, ਕੋਈ ਸ਼ਗਨ ਹੋਊ ਉਤਰੂਗਾ,
ਹਾਂ, ਆਏ ਮਾੜਾ ਮੋਟਾ ਪ੍ਰੋਗਰਾਮ ਚ
ਹੂੰ।
ਕਿਸੇ ਹਿਸਾਬ ਨਾਲ ਉਤਰੂ।
ਢਿੱਲ ਆ।
ਮੈਨੂੰ ਕੀ ਪਤਾ ਤਾਂ ਮਗਰਲੀ ਗੱਡੀ ਚ ਆਉਂਦਾ, ਉਤਰਨਾ ਉਹਨੇ ਸਵਾਹ।
ਹੂੰ। <laughs>
ਤੇ।